ਸਤਿ ਸ੍ਰੀ ਅਕਾਲ। Krishi helpline channel ਵਿੱਚ ਤੁਹਾਡਾ ਕਿਸਾਨ ਵੀਰਾਂ ਦਾ ਸਵਾਗਤ ਹੈ। ਅੱਜ ਦਾ ਸਾਡਾ ਵਿਸ਼ਾ ਹੈ ਅਮਰੀਕਾ ਤੋਂ ਡਿਪੋਰਟ ਹੋ ਕੇ ਜਿਹੜੇ ਪੰਜਾਬੀ ਵਾਪਸ ਆ ਰਹੇ ਹੈ ਤੇ ਉਹਨਾਂ ਦੇ ਮਾਪਿਓ ਤੇ ਕੀ ਬੀਤ ਰਹੀ ਹੈ, ਉਸ ਬਾਰੇ ਆਪਾਂ ਗੱਲ ਕਰਾਂਗੇ। ਤੇ ਸਾਡਾ ਵਿਸ਼ਾ ਹੈ ਕਿ ਆਪਾਂ ਚਾਲੀ ਲੱਖ ਲਾ ਕੇ ਅਮਰੀਕਾ ਜਾਣਾ ਹੈ ਕਿ ਆਪਾਂ ਚਾਲੀ ਲੱਖ ਲਾ ਕੇ ਇੱਕ ਪੰਜਾਬ ਦੇ ਵਿੱਚ ਵਧੀਆ ਡੇਅਰੀ ਫਾਰਮ ਸਥਾਪਿਤ ਕਰਨਾ ਤੇ ਉਹਦੇ ਨਾਲ ਨਵੇਂ ਰੁਜ਼ਗਾਰ ਕ੍ਰੀਏਟ ਕਰਨੇ ਨੇ। ਤੇ ਇਸ ਬਾਰੇ ਸਾਡੇ ਨਾਲ ਗੱਲ ਕਰਨਗੇ ਡਾਕਟਰ ਹਰਿੰਦਰ ਸਿੰਘ, ਤੇ ਜਿਹੜੇ ਸਾਈਲੇਜ ਐਕਸਪਰਟ ਵੀ ਨੇ, ਨਿਊਟ੍ਰੀਸ਼ਨ ਐਕਸਪਰਟ ਨੇ ਤੇ ਪੰਜਾਬ ਦੇ ਵਿੱਚ ਉਹਨਾਂ ਦਾ ਪੂਰਾ ਨਾਮ ਹੈ। ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਡਾਕਟਰ ਸਾਹਿਬ।
ਜੀ, ਅਹ ਇਸ ਤਰ੍ਹਾਂ ਹੈ ਗਗਨ ਜੀ, ਅਹ ਬਹੁਤ ਅੱਛਾ ਅਹ ਜਿਹੜਾ ਹੈਗਾ ਸਬਜੈਕਟ ਤੁਸੀਂ ਇਹ ਚੁਣਿਆ ਹੈਗਾ, ਮੌਜੂਦਾ ਟਾਈਮ ਨਾਲ ਵੀ ਔਰ ਸਾਡੇ ਸਮਾਜਿਕ ਤੇ ਦੂਸਰੇ ਜਿਹੜੇ ਮੁੱਦੇ ਜੁੜੇ ਹੋਏ ਨੇ ਉਹਨਾਂ ਨਾਲ ਵੀ ਇਹ ਸੰਬੰਧਿਤ ਆ। ਮੈਂ ਤੁਹਾਡੇ ਸਾਰਿਆਂ ਦੇ ਰੂਬਰੂ ਹੋਣ ਲਈ ਬਹੁਤ ਹੈਲਪਲਾਈਨ, krishi helpline ਦਾ ਧੰਨਵਾਦ ਕਰਦਾ ਹਾਂ। ਬਹੁਤ ਅੱਛਾ ਮੁੱਦਾ ਇਹਨਾਂ ਨੇ ਮੌਕੇ ਦੇ ਮੁਤਾਬਕ ਲਿਆ ਹੈ। ਇਸ ਤਰ੍ਹਾਂ ਹੈ ਵੀ ਦੇਖੋ, ਡਿਗਰੀਆਂ ਔਰ ਅੱਛੇ ਪੜ੍ਹੇ ਲਿਖੇ ਨੌਜਵਾਨ ਆਪਣੀਆਂ ਜਵਾਨੀ ਦਾ ਜਿਹੜਾ ਕਿ ਪ੍ਰਾਈਮ ਟਾਈਮ ਹੁੰਦਾ, ਜਿਹਦੇ ਵਿੱਚ ਉਹ ਕੁਝ ਵੀ ਕਰਨ ਦੇ ਸਮਰੱਥ ਹੁੰਦੇ ਨੇ, ਉਸ ਟਾਈਮ ਏਜੰਟਾਂ ਵੱਲੋਂ ਗੁੰਮਰਾਹ ਹੋਣ ਤੇ ਜਾਂ ਗਲਤ ਸੁਪਨਿਆਂ ਦੇ ਚੱਕਰ ਵਿੱਚ ਘਰਦਿਆਂ ਦੇ ਜ਼ੋਰ ਪਾ ਕੇ ਜਾਂ ਹੋਰ ਮਜਬੂਰੀਆਂ 'ਚ ਬਾਹਰ ਜਾਣਾ, ਕੋਈ ਮੰਜ਼ਿਲ ਨਹੀਂ, ਕੋਈ ਫੋਕਸ ਨਹੀਂ, ਤੇ ਪੈਸੇ ਖਰਾਬ ਵੀ ਹੋਏ ਔਰ ਟਾਈਮ ਵੀ ਖਰਾਬ ਹੋਇਆ। ਉਸ ਦੀ ਬਦੌਲਤ ਜੇ ਕੁਛ ਉਸ ਪੈਸੇ ਨਾਲੋਂ ਕੁਛ ਘੱਟ ਜਾਂ ਉਸ ਪੈਸੇ ਬਰਾਬਰ ਅਗਰ ਅਸੀਂ ਖਰਚ ਕੇ ਇੱਧਰ ਇੱਕ ਅੱਛਾ ਧੰਦਾ ਜਿਹੜਾ ਹੈਗਾ ਡੇਅਰੀ, ਜਿਹੜਾ ਕਿ ਸਾਡੇ ਕਿਸਾਨੀ ਨਾਲ ਵੀ ਜੁੜਿਆ ਹੋਇਆ, ਸਾਡੇ ਪੰਜਾਬ ਦੇ ਇੱਕ ਸਮਾਜਿਕ ਪਿਛੋਕੜ ਨਾਲ ਵੀ ਜੁੜਿਆ ਹੋਇਆ ਹੈ, ਤੇ ਉਸ ਨੂੰ ਜੇ ਅਪਣਾਇਆ ਜਾਂਦਾ ਤਾਂ ਇਹ ਇੱਕ ਬਹੁਤ ਵਧੀਆ ਤੁਹਾਡੀ ਗਰੋਥ ਲਈ ਵੀ ਚਾਂਸ ਸੀ। ਜਿਹੜੇ ਦੋਸਤ ਨਹੀਂ ਜਾ ਸਕੇ ਜਾਂ ਜਿਹੜੇ ਦੋਸਤਾਂ ਨੇ ਆਪਣਾ ਪੈਸਾ, ਟਾਈਮ ਇਸ ਚੀਜ਼ ਤੇ ਲਾਇਆ, ਉਹਨਾਂ ਚੋਂ ਕੁਛ ਇੱਕ ਨੂੰ ਤੁਸੀਂ ਜਾਣਦੇ ਹੀ ਹੋਵੋਗੇ। ਪੀ ਡੀ ਐਫ ਏ ਮੇਲਾ ਜੋ ਹੁਣੇ ਖਤਮ ਹੋਇਆ ਹੈ ਜਗਰਾਉਂ, ਜਾਂ ਹੁਣ ਦੂਸਰੇ ਵੀ ਮੇਲੇ ਜਿਹੜੇ ਡੇਅਰੀ ਸੰਬੰਧਿਤ ਹੈਗੇ ਨੇ, ਉਹਨਾਂ 'ਚ ਜਿਹੜੇ ਨੌਜਵਾਨਾਂ ਦੀਆਂ ਗਾਵਾਂ ਜਾਂ ਜਿਹੜੇ ਦੂਸਰੇ ਜਾਨਵਰ ਫਸਟ ਆਏ ਨੇ ਜਾਂ ਟੌਪ ਆਏ ਨੇ, ਉਹਨਾਂ ਨੇ ਆਪਣਾ ਟਾਈਮ ਇੱਧਰ ਲਗਾ ਕੇ ਆਪਣੇ ਆਪ ਨੂੰ ਇੱਕ ਸਥਾਪਿਤ ਵੀ ਕੀਤਾ। ਤੇ ਉਸ ਤਰ੍ਹਾਂ ਦੇ ਜਿਹੜੇ ਇਹ ਇਹ ਕੰਪੈਰੀਜ਼ਨ ਨੇ, ਤੁਹਾਡੇ ਮਾਧਿਅਮ ਰਾਹੀਂ ਅਸੀਂ ਜਿਹੜੇ ਸਾਡੇ ਪੰਜਾਬੀ ਕਿਸਾਨ ਦੋਸਤ ਵੀ ਨੇ ਜਾਂ ਪੰਜਾਬੀ ਸਾਡੇ ਆਮ ਏਜੰਟਾਂ ਵੱਲੋਂ ਇੱਕ ਸੌਫਟ ਟਾਰਗੇਟ ਬਣਾਏ ਜਾਂਦੇ ਨੇ, ਇਹ ਮੁੱਦੇ ਲੈ ਕੇ ਤੁਹਾਡੇ ਰੂਬਰੂ ਹੋਵਾਂਗੇ। ਤੁਹਾਨੂੰ ਬਹੁਤ ਇਹਦੇ ਬਾਰੇ ਜਿਹੜਾ ਹੈਗਾ ਅਸੀਂ ਆਪਣੇ ਇਸ ਚੀਜ਼ ਨੂੰ ਦੱਸਾਂਗੇ ਵੀ ਕਿਸ ਤਰ੍ਹਾਂ ਇਹ ਤੁਸੀਂ ਕਰ ਸਕਦੇ।
ਤੇ ਡਾਕਟਰ ਸਾਹਿਬ, ਇਸ ਗੱਲ ਦੇ ਵਿੱਚ ਵੀ ਚਾਲੀ ਲੱਖ ਕੇ ਲਾ ਕੇ ਬਾਹਰ ਭੇਜਣਾ, ਇਹਦੇ ਵਿੱਚ ਕਿਸੇ ਨਾ ਕਿਸੇ ਹੱਦ ਤੱਕ ਮਾਪਿਓ ਦਾ ਕਸੂਰ ਵੀ ਹੈ, ਉਹਨਾਂ ਦੇ ਮਾਈਂਡਸੈਟ ਦੇ ਵਿੱਚ ਵੀ ਹੈ ਵੀ ਅਸੀਂ ਆਪਣੀਆਂ ਜੇ ਇੱਕ ਮੁੰਡੇ ਨੂੰ ਬਾਹਰ ਭੇਜ ਦੇਵਾਂਗੇ, ਉਸ ਤੋਂ ਬਾਅਦ ਸਾਡੀ ਕੁੜੀ ਵੀ ਬਾਹਰ ਲੰਘ ਜਾਊਗੀ, ਅਸੀਂ ਵੀ ਬਾਹਰ ਲੰਘ ਜਾਵਾਂਗੇ। ਤੇ ਉਹ ਵੱਡੇ ਵੱਡੇ ਸੁਪਨੇ ਖੈਰ ਕਈ ਵਾਰੀ ਮਾਪਿਓ ਵੀ ਬੱਚਿਆਂ ਦੇ ਮਨਾਂ ਦੇ ਵਿੱਚ ਪਾਉਂਦੇ ਆ, ਤੇ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੋ ਚੀਜ਼ਾਂ ਹੈ ਗਗਨ ਜੀ, ਇੱਕ ਤਾਂ ਜਨਰੇਸ਼ਨਲ ਗੈਪ।
ਹਾਂਜੀ।
ਜਨਰੇਸ਼ਨ ਗੈਪ ਇਹ ਸੀ ਵੀ ਜਿਹੜੀ ਪਹਿਲੀ ਪੀੜ੍ਹੀ ਸੀਗੀ ਉਹ ਇੰਨਾ ਪੜ੍ਹੀ ਨਹੀਂ ਸੀ, ਟੈਕਨੋਲੋਜੀ ਦੇ ਨਾਲ ਇੰਨਾ ਐਕਸਪੋਜ਼ ਨਹੀਂ ਸੀ। ਟੈਕਨੋਲੋਜੀ ਜਿਹੜੀ ਪਿਛਲੇ ਪੰਜ ਚਾਰ ਸਾਲ 'ਚ ਇੱਕਦਮ ਆਈ, ਬੱਚੇ ਇੱਧਰ ਬੈਠੇ ਸੋਸ਼ਲ ਮੀਡੀਆ ਤੇ ਅੱਛੀਆਂ ਅੱਛੀਆਂ ਬਿਲਡਿੰਗਾਂ, ਅੱਛੇ ਅੱਛੇ ਜਿਹੜੇ ਸੁਪਨੇ ਉਹ ਸੋਸ਼ਲ ਮੀਡੀਆ ਤੇ ਕੁਛ ਦੂਸਰੇ ਉਹਨਾਂ ਰਾਹੀਂ ਫੈਲਾਏ ਜਾਂਦੇ ਨੇ, ਉਹਦੇ ਵਿੱਚ ਈਜ਼ੀਲੀ ਟਰੈਪ ਹੋ ਜਾਂਦੇ ਨੇ। ਜਿਹੜਾ ਕਿ ਪੇਰੈਂਟਸ ਪਿਛਲੀ ਜਨਰੇਸ਼ਨ ਦੇ ਉਹ ਇਹ ਸੋਚਦੇ ਨੇ ਵੀ ਸ਼ਾਇਦ ਸਾਡਾ ਬੱਚਾ ਜੋ ਸੋਚ ਰਿਹਾ ਜਾਂ ਕਰੇਗਾ ਵੀ ਇਹ ਹੋ ਜਾਏਗਾ। ਦੂਸਰਾ ਜਿਹੜਾ ਫੈਕਟਰ ਦੇਖ ਰਹੇ ਹਾਂ ਆਪਾਂ, ਸਮਾਜਿਕ factor, easy way of life the selection. Select ਸਾਡੇ ਜਿਹੜੀ ਪਹਿਲੀ ਪੀੜ੍ਹੀ ਸੀ ਉਹਦੇ ਵਿੱਚ ਅੱਛੀ ਤਰ੍ਹਾਂ ਸਮਝਾਤਾ ਜਾਏ ਜਾਂਦਾ ਸੀ ਵੀ ਪਸੀਨੇ ਵਾਲੀ ਕਮਾਈ ਕਦੇ ਨਹੀਂ ਖੁਰਦੀ। ਲੇਕਿਨ ਹੁਣ ਜਿਹੜੇ ਹੈ ਬੱਚੇ, ਉਹ ਪਸੀਨਾ ਤਾਂ ਦੂਰ ਦੀ ਗੱਲ, ਉਹ ਇਸ ਨੂੰ ਬਹੁਤ ਈਜ਼ੀ ਹੋ ਕੇ ਇੱਥੋਂ ਦੁਬਈ ਜਾਣਾ, ਦੁਬਈ ਤੋਂ ਫਰਾਂਸ ਜਾਣਾ, ਫਰਾਂਸ ਤੋਂ ਮੈਕਸੀਕੋ ਜਾਣਾ, ਕੰਡਿਆਂ ਵਾਲੀ ਤਾਰ ਦੇ ਥੱਲਿਓਂ ਨਿਕਲਣਾ, ਉਹ ਪਹਾੜੀ ਪਾਰ ਕਰਨੀ, ਉਹ ਉਹ ਨਦੀ ਪਾਰ ਕਰਨੀ, ਉਹ ਇੱਕ ਮਤਲਬ ਕਰੇਜ਼ੀ ਹੋ ਕੇ ਇਹ ਇਹ ਦੋ ਫੈਕਟਰ ਜਿਹੜੇ ਕਿ ਸਾਹਮਣੇ ਉੱਭਰ ਕੇ ਆਏ ਨੇ। ਹੁਣ ਵੀ ਅਸੀਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਜਿਹੜਾ ਇਕਨੋਮਿਕਸ ਸੋਸ਼ੀਓਲੋਜੀ ਡਿਪਾਰਟਮੈਂਟ ਹੈ, ਉਹਨਾਂ ਨੂੰ ਰਿਕੁਐਸਟ ਕਰਾਂਗੇ ਵੀ ਇਹਨਾਂ ਫੈਮਲੀਜ਼ ਦੇ, ਇਹਨਾਂ ਬੱਚਿਆਂ ਦੇ ਜਿਹੜੇ ਸੋਸ਼ਲ ਕਾਜ਼ਸ ਜਾਂ ਦੂਸਰੇ ਸੀਗੇ, ਉਹਨੂੰ ਸਟੱਡੀ ਕਰਕੇ ਇੱਕ ਪੰਜਾਬੀ ਸਮਾਜ ਨੂੰ ਦੱਸਿਆ ਜਾਵੇ ਵੀ ਜਿਹੜਾ ਹੈਗਾ ਕਿਹੜੇ ਪਿਛੋਕੜ ਸੀਗੇ, ਕਿਹੜੇ ਹਾਲਾਤ ਸੀਗੇ, ਇਹ ਕਿਸ ਤਰ੍ਹਾਂ ਇਹ ਬਾਹਰ ਗਏ। ਇਹਦੇ ਵਿੱਚ ਜ਼ਰੂਰ ਪੇਰੈਂਟਸ ਵੀ ਇੱਕ ਅਹਿਮ ਹਿੱਸੇਦਾਰ ਨੇ, ਇਹ 'ਚ ਪੇਰੈਂਟਸ ਨੂੰ ਅਸੀਂ ਇਗਨੋਰ ਨਹੀਂ ਕਰ ਸਕਦੇ। ਇਹ ਜੋ ਹੁਣ ਫਲਾਈਟਾਂ ਆ ਰਹੀਆਂ ਨੇ ਜਾਂ ਇਹ ਜਿਹੜੀ ਸਿਲੈਕਸ਼ਨ ਹੋਈ ਸੀਗੀ ਵੀ ਚਾਲੀ ਲੱਖ ਦੇ ਦਿਓ ਕੈਨੇਡਾ ਜਾਓ, ਉਹਦੀ ਬਜਾਏ ਪੇਰੈਂਟਸ ਨੂੰ ਵੀ ਕਿਤੇ ਨਾ ਕਿਤੇ ਕਹਿਣਾ ਚਾਹੀਦਾ ਸੀ ਯਾਰ ਮੇਰੇ ਕੋਲ ਬਹੁਤ, ਕਿਉਂਕਿ ਹੁਣ ਅਸੀਂ ਦੇਖ ਰਹੇ ਹਾਂ ਸੋਸ਼ਲ ਮੀਡੀਆ ਤੇ ਕੋਈ ਰੋ ਰਿਹਾ, ਕੋਈ ਕਹਿੰਦਾ ਮੈਂ ਆੜ੍ਹਤੀਏ ਤੋਂ ਫੜੇ, ਕੋਈ ਕਹਿੰਦਾ ਮੈਂ ਆਪਣਾ ਕੀਲੇ ਵੇਚੇ। ਉਸ ਵੇਲੇ ਪੇਰੈਂਟਸ ਵੀ ਕਿਤੇ ਨਾ ਕਿਤੇ ਇਹਦੇ 'ਚ ਜ਼ਿੰਮੇਵਾਰ ਸੀਗੇ। ਇਹਨੂੰ ਰੋਕ ਕੇ ਕਿਸੇ ਵੇਲੇ ਇਹ ਸਮਝਾਇਆ ਜਾਂਦਾ ਬੱਚਿਆਂ ਨੂੰ ਵੀ ਨਹੀਂ ਬਈ ਸਾਡੇ ਟਾਈਮ ਇਸ ਤਰ੍ਹਾਂ ਤੇ ਇਸ ਤਰ੍ਹਾਂ ਕੀਤਾ ਜਾਂਦਾ ਸੀ, ਪੈਸੇ ਹਾਰਡ ਅਰਨ ਮਨੀ ਹੈਗਾ, ਵੀ ਇਹਨੂੰ ਜਿਹੜਾ ਹੈਗਾ ਤੁਸੀਂ ਹੋਰ ਦੂਸਰੇ ਉਹਦੇ 'ਚ ਲਿਆ ਜਾਵੇ। ਤੇ ਮੈਂ ਦਲਜੀਤ ਸਦਰਪੁਰ ਦਾ ਇਹ ਜ਼ਰੂਰ ਰੈਫਰੈਂਸ ਤੇ ਕਈ ਵਾਰ ਦਿੰਦਾ ਹੁੰਦਾ, ਅੱਜ ਤੋਂ ਤਕਰੀਬਨ ਤੀਹ ਪੈਂਤੀ ਸਾਲ ਪਹਿਲਾਂ, ਵੀ ਦੋ ਲੱਖ ਤਿੰਨ ਲੱਖ ਲਾ ਕੇ ਤੁਸੀਂ ਤਿੰਨ ਜਾਨਵਰਾਂ ਨਾਲ, ਚਾਰ ਜਾਨਵਰਾਂ ਨਾਲ ਡੇਅਰੀ ਫਾਰਮ ਖੋਲ੍ਹ ਲਓ। ਜਿੰਨੇ ਕੁ ਤੁਸੀਂ ਦੁਬਈ ਤੋਂ, ਕੁਵੈਤ ਤੋਂ ਜਾਂ ਦੂਜੇ ਪੈਸੇ ਕਮਾਉਣੇ ਨੇ, ਉਹ ਤੁਸੀਂ ਆਪਣੇ ਪਰਿਵਾਰ ਵਿੱਚ ਰਹਿੰਦੇ ਹੋਏ, ਆਪਣੇ ਸਮਾਜ ਵਿੱਚ ਰਹਿੰਦੇ ਹੋਏ ਲੋਕਲ ਤੁਸੀਂ ਕਮਾ ਸਕਦੇ ਹੋ। ਪੰਜਾਬ ਕੋਈ ਬਹੁਤ ਜ਼ਿਆਦਾ ਨਾ ਸਾਡੀ ਜ਼ਮੀਨ ਬੰਜਰ ਆ, ਨਾ ਪਾਣੀ ਖਰਾਬ ਆ, ਨਾ ਹੋਰ ਆ। ਜੋ ਡੇਅਰੀ ਫਾਰਮਿੰਗ ਇੱਥੇ ਹੋ ਰਹੀ ਹੋ ਸਕਦੀ ਸੀ, ਜੋ ਪੋਟੈਂਸ਼ੀਅਲ ਹੈਗਾ, ਉਹ ਪੀ ਡੀ ਐਫ ਏ 'ਚ ਜਿਹੜੇ ਅੱਸੀ ਲੀਟਰ ਵਾਲੇ ਨੇ ਜਾਂ ਪੰਜਾਹ ਲੀਟਰ ਵਾਲੇ ਨੇ ਜਾਂ ਦੂਸਰੇ ਜਾਨਵਰ ਨੇ ਜਾਂ ਜਿਹੜੇ ਲੜਕੇ ਬਰੀਡਰ ਵੀ ਨੇ, ਉਹਨਾਂ ਨੇ ਇਹ ਕਰਕੇ ਦਿਖਾ ਦਿੱਤਾ।
ਤੇ ਡਾਕਟਰ ਸਾਹਿਬ ਨੇ ਬਹੁਤ ਵਧੀਆ ਜਾਣਕਾਰੀ ਦਿੱਤੀ ਹੈ ਤੇ ਇਹਨਾਂ ਦੀਆਂ ਗੱਲਾਂ ਤੋਂ ਸੇਧ ਲੈਣੀ ਵੀ ਬਣਦੀ ਹੈ ਤੇ ਇਹ ਸੇਧ ਮਾਪਿਆਂ ਨੂੰ ਵੀ ਲੈਣੀ ਚਾਹੀਦੀ ਹੈ। ਇਕੱਲੇ ਏਜੰਟਾਂ ਦਾ ਕਸੂਰ ਵੀ ਨਹੀਂ ਹੈ, ਇਕੱਲੇ ਸਰਕਾਰਾਂ ਦਾ ਕਸੂਰ ਵੀ ਨਹੀਂ ਹੈ, ਤੇ ਆਪਾਂ ਰਲ ਕੇ ਇਹ ਸਿਸਟਮ ਨੂੰ ਘੋਖੀਏ ਵੀ ਕਿੱਥੇ ਗਲਤੀਆਂ ਹੋਈਆਂ ਨੇ ਤੇ ਆਪਾਂ ਉਹਨਾਂ ਨੂੰ ਦਰੁਸਤ ਕਰੀਏ। ਅਗਲੀ ਵੀਡੀਓ ਲੈ ਕੇ ਨਵੇਂ ਵਿਸ਼ੇ ਨਾਲ ਫੇਰ ਹਾਜ਼ਰ ਹੋਵਾਂਗੇ, ਤਦ ਤੱਕ ਲਈ ਦਿਓ ਆਗਿਆ, ਧੰਨਵਾਦ।
ਓਕੇ।